ਪਿੰਡਾਂ 'ਚ ਅਸੀਂ ਇੱਕ ਅਕਾਲ ਕਰਤੋ ਸ਼ੁਰੂ ਕੀਤਾ ਸੀਗਾ ਕਾਮਯਾਬ ਹੋ ਗਿਆ ਉਹ ਉਹਦਾ ਨਾਮ ਹੈ ਪਹਿਲ ਮਤਲਬ ਪਿੰਡਾਂ 'ਚ ਅਸੀਂ ਮਸ਼ੀਨਾਂ ਸਲਾਈ ਵਾਲੀਆਂ ਪੰਚਾਇਤ ਘਰ 'ਚ ਰੱਖਤੀਆਂ ਘਰੇ ਵੀ ਲੈ ਕੇ ਜਾ ਸਕਦੀ ਆਪਣੇ ਉਹ ਤੇ ਸਰਕਾਰੀ ਸਕੂਲਾਂ ਨੇ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾ ਪਾ ਜਾਂਦਾ ਕੰਪਿਊਟਰ ਤੇ ਸਰਕਾਰੀ ਸਕੂਲਾਂ ਨੇ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾ ਭੈਣਾਂ ਉਹ ਸੇਉਂਦੀਆਂ ਫਿਰ ਪ੍ਰਾਈਵੇਟ ਸਕੂਲ ਵੀ ਆ ਗਏ ਸੰਗਰੂਰ ਦੇ 25 ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੇ ਵੀ ਆਪਣੀਆਂ ਵਰਦੀਆਂ ਦੇਤੀਆਂ ਕਿ ਪਸੰਦ ਉਸਨੂੰ ਸਰਵਾ ਕੇ ਦੇ ਦਿੰਦੇ ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਕਿ ਪੰਜਾਬੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮ ਪੈਣਾ ਉਸੇ ਆਉਂਦੀਆਂ ਨੇ ਤੇ ਨਾਲ ਫੁਲਕਾਰੀਆਂ ਨਾਲ ਦੇਸੀ ਜਿਹੜੀਆਂ ਸਾਬਣਾਂ ਬਣਾਉਂਦੀ ਸੀ ਕੱਚੀ ਘਣੀ ਦਾ ਤੇਲ ਚੱਪਲਾ ਔਰ ਫਿਰ ਈਮਾਰਟ ਵੀ ਲਾਉਨੇ ਆਂ ਵੀ ਉਹ ਇੱਥੇ ਧੂਰੀ ਦੇ ਨੇੜੇ ਕਿਤੇ ਪਾਇਆ ਲੱਗ ਕੇ ਨਾ ਸੜਕ ਤੇ ਘੰਟੇ 'ਚ ਹੀ ਲੱਗ ਜਾਂਦੀਆਂ ਸਾਰੀਆਂ ਇੱਕ ਘੰਟਾ ਲੱਗਦਾ ਕਿਉਂਕਿ ਲੋਕਾਂ ਕਹ ਹੈ ਜੇ ਚੀਜ਼ਾਂ ਚਾਹੁੰਦੇ ਆ 100 ਲੇਡੀਜ਼ ਨੇ ਇੱਕ ਪਿੰਡ 'ਚ ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਏ ਇੱਕ ਸਾਲ ਦਾ ਤਨਕੇ 3000 ਰੁਪਇਆ ਇੱਕ ਲੇਡੀ ਨੇ ਕਮਾ ਲਿਆ ਜੀ ਮੈਂ ਚਾਹਨਾ ਕਿ ਜਦੋਂ ਤੱਕ ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ ਜੋ ਤੱਕ ਉਹ ਆਪ ਦੇ ਘਰੇ ਸ਼ਾਮ ਨੂੰ ਆਵੇ ਤਾਂ ਉਹਦੇ ਘਰੇ ਜੇ ਦੋ ਲੇਡੀਜ਼ ਨੇ ਉਹ ਘੱਟੋ ਘੱਟ ਤਿੰਨ ਤੋਂ 4000 ਰੁਪਇਆ ਕਮਾਈ ਬੈਠੀ ਹੁਣ ਇੱਕ ਦਿਨ